Audio Jungle. Audio Jungle. Audio Jungle.
Myself Baljinder Singh, idea consultant, ਮੇਰੀ ਫਰਮ ਲੁਧਿਆਣੇ। ਤੇ ਬੜਾ ਚੰਗਾ ਉਪਰਾਲਾ ਕਰਦੇ ਨੇ ਇਹ ਉਡਾਨ ਮੀਡੀਆ ਵਾਲੇ, ਜੋ ਹਰ ਸਾਲ ਇਸ ਤਰ੍ਹਾਂ ਐਗਜ਼ੀਬਿਸ਼ਨ ਲਾਉਂਦੇ ਨੇ। ਇਹ ਜੋ ਨਵੇਂ ਪ੍ਰੋਡਕਟ ਨੇ, ਉਹ ਜੋ ਵੀ ਡਿਜ਼ਾਈਨਿੰਗ ਕਮਿਊਨਿਟੀ ਆ ਜਾਂ ਕੰਸਟਰਕਸ਼ਨ ਇੰਡਸਟਰੀ ਆ, ਉਹਨਾਂ ਸਾਰੀਆਂ ਪ੍ਰੋਡਕਟ ਦਾ ਸਾਨੂੰ ਪਤਾ ਲੱਗ ਜਾਂਦਾ। ਔਰ ਈਵਨ ਜੋ ਕਾਮਨ ਮੈਨ ਨੇ, ਜੋ ਸਾਡੇ ਕਲਾਇੰਟ ਨੇ, ਉਹਨਾਂ ਨੂੰ ਵੀ ਇੱਕ ਪਲੇਟਫਾਰਮ ਦੇ ਕੇ ਪਤਾ ਲੱਗ ਜਾਂਦਾ ਕਿ ਕਰੰਟਲੀ ਮਾਰਕੀਟ ਵਿੱਚ ਕੀ ਚੱਲ ਰਿਹਾ। ਸੋ ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਅਸੀਂ ਚਾਹੁੰਦੇ ਹਾਂ ਕਿ ਅਸੀਂ ਬੜੇ ਗੁੱਡ ਲੱਕ ਆ ਕਿ ਸਾਡੇ ਸ਼ਹਿਰ 'ਚ ਲੁਧਿਆਣੇ 'ਚ ਲੱਗ ਰਹੀ ਆ। ਨਾਰਥ ਇੰਡੀਆ ਦੇ ਵਿੱਚ ਇਹੋ ਜਿਹੀ ਐਗਜ਼ੀਬਿਸ਼ਨ ਪਹਿਲਾਂ ਕਦੇ ਨਹੀਂ ਲੱਗਦੀ, ਹੁਣ ਹੁਣ ਕੁਝ ਸਾਲਾਂ ਤੋਂ ਲੱਗਣੀ ਸ਼ੁਰੂ ਹੋਈ ਆ। So thanks to all.
Engineer हूँ वैसे बाय प्रोफेशन और अ, मेरे को बड़ा अच्छा लग रहा है ये जो सारे प्रोडक्ट्स बड़ी डिटेल में डिस्कस हो रही है और काफ़ी अवेयरनेस बन रही है। और मैं अपने क्लाइंट्स को भी रिकमेंड करूँगा कि प्रोडक्ट्स देखें और इनको ज़्यादा से ज़्यादा प्रैक्टिकली यूज़ करें अपने, सो that उनका लाइफ स्टाइल इम्प्रूव हो।
ਅੱਜ ਅਸੀਂ L C D I ਦੇ ਸਾਰੇ ਗਰੁੱਪ, ਸਾਡੇ ਪ੍ਰਧਾਨ ਗੁਰਵਿੰਦਰ ਸਿੰਘ ਜੀ ਦੀ ਰਹਿਨੁਮਾਈ 'ਚ ਸਾਰੇ ਇੱਥੇ ਆਰਕੀਟੈਕਟ ਮੀਟਿੰਗ ਇਕੱਠੇ ਹੋਏ ਆ। ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਾ, ਕਿਉਂਕਿ ਕਈ ਪ੍ਰੋਡਕਟ ਇੱਥੇ ਆ ਕੇ ਅਸੀਂ ਦੇਖੇ ਆ, ਨਵੇਂ ਆ, ਉਹਨਾਂ ਨੂੰ ਡਿਸਕਸ ਕਰਾਂਗੇ ਤੇ ਸਾਡੇ ਉਹਦੇ ਪ੍ਰੋਡਕਟਾਂ ਨੂੰ ਅਸੀਂ ਕਸਟਮਰ ਨੂੰ ਆਪਣਿਆਂ ਨੂੰ ਗਾਈਡ ਕਰਾਂਗੇ ਤੇ ਆਪਣੇ ਕਸਟਮਰਾਂ ਨੂੰ ਵੀ ਕਹਾਂਗੇ ਵੀ ਇੱਥੇ ਆ ਕੇ ਦੇਖਣ, ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਹੈ। ਕਈ ਚੀਜ਼ਾਂ ਨਵੀਆਂ ਅਸੀਂ ਵੀ ਦੇਖੀਆਂ, ਤਾਂ ਕਿ ਉਹੀ ਚੀਜ਼ਾਂ ਅਸੀਂ ਅੱਗੇ ਆਪਣੇ ਕਸਟਮਰ ਨੂੰ ਪ੍ਰੋਵਾਈਡ ਕਰ ਸਕੀਏ। Thank you.
ਦੇਖੋ ਸਰ, ਇਹ ਐਗਜ਼ੀਬਿਸ਼ਨ ਪਹਿਲਾਂ ਲੁਧਿਆਣੇ ਦੇ ਵਿੱਚ welcome palace ਤੋਂ ਸ਼ੁਰੂ ਹੋਈ ਸੀਗੀ। ਹੁਣ ਇੱਥੇ ਇੰਨਾ ਵੱਡਾ ਪ੍ਰੋਜੈਕਟ ਹੋ ਚੁੱਕਿਆ ਹੈਗਾ ਵੀ ਲੁਧਿਆਣੇ ਤੋਂ ਬਾਅਦ ਸਾਹਨੇਵਾਲ ਦੇ ਵਿੱਚ ਇੰਨਾ ਵੱਡਾ ਗਰਾਊਂਡ ਲਿੱਤਾ ਗਿਆ ਵੀ ਐਗਜ਼ੀਬਿਸ਼ਨ ਲਾਉਣ ਲਈ। ਔਰ ਇੱਥੇ ਬਿਲਡਿੰਗਸ ਵਾਸਤੇ ਦੇਖੋ, ਜਿਹੜੀਆਂ ਫੋਰਨ ਦੇ ਵਿੱਚ ਵੀ ਕਨਸੈਪਟ ਹੈਗੇ, ਉਹ ਵੀ ਇੱਥੇ ਆ
ਅਹ ਆਪਣੇ ਢਿੱਲੋਂ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ ਜੀ, ਜਿਹੜਾ ਨਵੇਂ ਨਵੇਂ ਇਹ ਪ੍ਰੋਡਕਟ ਹੈ ਜਾਂ ਉਹਦੇ ਨਾਲ ਲੋਕਾਂ ਨੂੰ ਰੂਬਰੂ ਕਰਾਉਂਦੇ ਆ। ਅਸੀਂ ਅੱਜ ਆਪਦੀ ਸਾਡੀ ਐਸੋਸੀਏਸ਼ਨ ਹੈ ਜੀ L C D I A, ਸਾਡੇ ਚੇਅਰਮੈਨ ਨੇ ਜੱਗੀ ਸਾਹਿਬ, ਬਲਜਿੰਦਰ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ, ਮੈਂ ਪ੍ਰੈਜ਼ੀਡੈਂਟ ਹਾਂ ਜੀ ਗੁਰਵਿੰਦਰ। ਅਸੀਂ ਅੱਜ ਸਾਰੇ ਇਕੱਠੇ ਹੋ ਕੇ ਇਸ ਜਿਹੜਾ ਐਗਜ਼ੀਬਿਸ਼ਨ ਨੂੰ ਦੇਖਣ ਵੀ ਆਏ ਹਾਂ ਤੇ ਇਹਦੇ ਵਿੱਚੋਂ ਅੱਗੇ ਜੋ ਇੱਥੇ ਅ, ਕਰ ਰਹੇ ਆ ਉਹਨਾਂ ਨੂੰ ਪ੍ਰਮੋਟ ਵੀ ਕਰਾਂਗੇ, ਜੇ ਇਹਦਾ ਪ੍ਰੋਜੈਕਟ ਅੱਛਾ ਹੋਏਗਾ ਤਾਂ। ਹੋਰ।
ਇੰਟੈਕਸ ਐਕਸਪੋ ਦਾ ਇਹ ਅੱਜ ਬਾਰ੍ਹਵਾਂ ਐਡੀਸ਼ਨ ਹੈ। ਦੋ, ਤਿੰਨ, ਚਾਰ, ਪੰਜ ਫਰਵਰੀ ਦੋ ਹਜ਼ਾਰ ਚੌਵੀ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ ਇਹ ਐਗਜ਼ੀਬਿਸ਼ਨ ਚੱਲ ਰਹੀ ਹੈ। ਇਸ ਵੇਲੇ ਦੋ ਸੌ ਪੰਜਾਹ ਕੰਪਨੀਆਂ ਪੈਨ ਇੰਡੀਆ ਤੋਂ ਥਾਊਜ਼ੈਂਡਸ ਆਫ ਪ੍ਰੋਡਕਟ ਲੈ ਕੇ ਇੱਥੇ ਆਈਆਂ ਨੇ। ਕੰਸਟਰਕਸ਼ਨ ਇੰਡਸਟਰੀ ਬਹੁਤ ਫਾਸਟ ਚੇਂਜਿੰਗ ਇੰਡਸਟਰੀ ਹੈ, ਜਿਹੜੇ ਕਿ ਫੈਸ਼ਨ ਵਾਂਗੂ ਚੇਂਜ ਹੁੰਦੀ ਹੈ। ਤਾਂ ਮੈਂ ਸਭ ਨੂੰ ਕਹੂੰਗਾ ਕਿ ਇਹਨੂੰ ਆ ਕੇ ਤੁਸੀਂ ਦੇਖ ਸਕਦੇ ਹੋ। ਢਾਈ ਸੌ ਕੰਪਨੀਆਂ, ਥਾਊਜ਼ੈਂਡਸ ਆਫ ਪ੍ਰੋਡਕਟ ਇੱਕੋ ਹੀ ਛੱਤ ਥੱਲੇ ਤੁਹਾਨੂੰ ਮਿਲਣਗੇ।
ਮੈਂ Prithpal Singh Ahluwalia, Chairman, Indian Institute of Architects Punjab Chapter ਔਰ ਡਾਇਰੈਕਟਰ ਸਮਾਰਟ ਸਿਟੀ।
ਦੂਸਰਾ ਹੁੰਦਾ ਕਿ ਅਸੀਂ ਬਜਟ ਦੀ ਘਰ ਦੇ ਵਿੱਚ ਬਹੁਤ ਗੱਲਬਾਤ ਹੁੰਦੀ ਕਿ ਕਿਸ ਬਜਟ ਦਾ ਘਰ ਬਣਾਇਆ ਜਾਵੇ, ਤਾਂ ਹਰ ਬੰਦੇ, ਹਰ ਇਨਸਾਨ ਦੇ ਪਾਕਟ ਦੇ ਵਿੱਚ ਸਮਾਉਣ ਵਾਲੇ ਬਜਟ ਇੱਥੇ ਹੈਗੇ ਨੇ।
ਮੈਨੂੰ ਬਹੁਤ ਖੁਸ਼ੀ ਹੈ, ਅੱਜ ਮੈਂ ਮੇਰੇ ਨਾਲ ਖੜੇ ਨੇ ਰਾਜਨ ਜੀ, ਬਲਵੀਰ ਬੱਗਾ ਜੀ, ਇਹ ਦੋਨੋਂ ਵੀ ਲੁਧਿਆਣਾ ਸਮਾਰਟ ਸਿਟੀ ਦੇ ਵਿੱਚ ਬਹੁਤ ਪਲੇ ਕਰ ਰਹੇ ਨੇ। ਦੋਨੋਂ ਇੱਥੇ ਗਲੋਬਲ ਫੰਕਸ਼ਨ ਕਮੇਟੀ ਦੇ ਮੈਂਬਰ ਨੇ, ਸਿਟੀ ਲੈਵਲ ਦੇ ਸਮਾਰਟ ਸਿਟੀ ਕਮੇਟੀ ਦੀ।
ਤੁਸੀਂ ਆਪਣੇ ਬਜਟ ਦੇ ਮੁਤਾਬਕ, ਆਪਣੇ ਟੇਸਟ ਦੇ ਮੁਤਾਬਕ ਵਧੀਆ ਬਿਲਡਿੰਗ, ਵਧੀਆ ਘਰ ਬਣਾ ਸਕਦੇ ਹੋ, ਤਾਂ ਉਹਦੇ ਲਈ ਇੱਥੇ ਸਭ ਕੁਝ ਮੁਹੱਈਆ ਹੈ।
ਤੇ ਇਹ ਇੱਕ ਉਪਰਾਲਾ ਜਿਹੜਾ ਲੁਧਿਆਣਾ ਦੇ ਵਿੱਚ ਕੀਤਾ ਜਾ ਰਿਹਾ, ਜਿਹਦੇ ਵਿੱਚ ਲੁਧਿਆਣਾ ਸੈਂਟਰ ਨੇ ਬਹੁਤ ਜ਼ਿਆਦਾ ਰੋਲ ਕੀਤਾ ਜਾ ਰਿਹਾ ਹੈ ਪੰਜਾਬ ਵਾਲਿਆਂ ਦਾ।
ਇਹ ਚਾਰ ਦਿਨਾਂ ਦੀ ਐਗਜ਼ੀਬਿਸ਼ਨ ਹੈ ਜੀ। ਅੱਜ ਸਾਡਾ ਫਸਟ ਡੇ ਹੈ ਔਰ ਸ਼ਾਮ ਤੱਕ ਮੇਰੇ ਹਿਸਾਬ ਨਾਲ ਅਸੀਂ ਸੱਤ ਤੋਂ ਅੱਠ ਹਜ਼ਾਰ ਬੰਦਾ ਰਜਿਸਟਰ ਕਰ ਲਵਾਂਗੇ।
ਤਾਂ ਉਹਦੇ ਵਿੱਚ ਇੱਕ ਐਗਜ਼ੀਬਿਸ਼ਨ ਜਿਹਦੇ ਵਿੱਚ ਇੱਥੇ ਹਰ ਇੱਕ ਪ੍ਰੋਡਕਟ, ਚਾਹੇ ਉਹ ਕੰਕਰੀਟ ਪਾਈਪ ਤੋਂ ਲੈ ਕੇ ਵੱਡੀ ਲਿਫਟ ਤੱਕ ਹੋਏ, ਉਹ ਚੀਜ਼ ਦਾ ਡਿਸਪਲੇ ਕੀਤਾ ਹੈ।
ਚਾਰ ਦਿਨਾਂ 'ਚ ਅਸੀਂ ਪੰਜਾਹ ਹਜ਼ਾਰ ਬੰਦੇ ਸੋਚਦੇ ਹਾਂ ਕਿ ਵਿਜ਼ਟਰ ਸਾਡੇ ਕੋਲ ਆਊਗਾ। ਔਰ ਦੋ ਤੋਂ ਪੰਜ ਫਰਵਰੀ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਜੀ ਟੀ ਰੋਡ, ਲੁਧਿਆਣਾ।
ਉਹਨੂੰ ਇੱਕ ਐਕਸਪੀਰੀਅੰਸ ਕਰਨ ਦਾ ਵੀ ਸਾਨੂੰ ਬਹੁਤ ਅੱਛਾ ਮੌਕਾ ਮਿਲਦਾ ਹੈ। ਇਹਦੇ ਨਾਲ ਨਾਲ।
ਦੇਖੋ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਪੂਰਾ ਹੋ ਗਿਆ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਲੀਹ ਤੇ ਚੱਲੇ ਹੋਏ ਨੇ, ਤੇ ਐਗਜੀਬਿਸ਼ਨ ਪਹੁੰਚ ਕੇ ਲੱਗ ਰਿਹਾ ਕਿ ਉਹਨਾਂ ਦਾ ਸੁਪਨਾ ਤਕਰੀਬਨ ਪੂਰਾ ਹੋ ਗਿਆ। ਪੰਜਾਬ ਦੇ ਵਿੱਚ ਵੀ ਇਹੋ ਜਿਹੇ ਪ੍ਰੋਜੈਕਟ, ਇਹੋ ਜਿਹੀਆਂ ਸਮਾਨ ਤਿਆਰ ਹੋ ਰਿਹਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਮਿਲਣ ਵਾਲਾ ਔਰ ਪੰਜਾਬ ਦੇ ਲੋਕਾਂ ਨੂੰ ਮਿਲ ਰਿਹਾ। ਪੰਜਾਬ ਦੇ ਯੂਥ ਨੂੰ ਤੁਹਾਡੇ ਚੈਨਲ 'ਤੇ ਬੇਨਤੀ ਹੈ ਕਿ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਚੱਲੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਐਗਜੀਬਿਸ਼ਨ ਤੇ ਪਹੁੰਚੋ। ਆਪਣਾ ਪੰਜਾਬ ਕਾਫੀ ਰੰਗਲਾ ਪੰਜਾਬ ਬਣਾਉਣ ਲਈ ਤੇ ਚੱਲਿਆ ਹੋਇਆ ਔਰ ਇਹੋ ਜਿਹੀ ਮਸ਼ੀਨਰੀ, ਇਹੋ ਜਿਹੇ ਪ੍ਰੋਜੈਕਟ ਤਿਆਰ ਕੀਤੇ ਨੇ ਤੇ ਉਹ ਆ ਕੇ ਦੇਖਣ। ਜਿਹੜੇ ਆਪਾਂ ਕਹਿੰਦੇ ਕੈਨੇਡਾ 'ਚ ਆਹ ਚੀਜ਼ਾਂ ਜੀ, ਉੱਥੇ ਇੱਦਾਂ ਦੀ ਲਿਫਟਾਂ ਜੀ, ਉਹ ਸਾਰਾ ਕੁਝ ਪੰਜਾਬ 'ਚ ਹੈਗਾ, ਲੁਧਿਆਣੇ 'ਚ ਹੀ ਹੈਗਾ। ਤੁਹਾਡਾ ਐਗਜੀਬਿਸ਼ਨ ਲੱਗਾ ਹੋਇਆ, ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਇਹਦਾ ਆਨੰਦ ਲਓ, ਇਹਦਾ ਫਾਇਦਾ ਉਠਾਓ ਤੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਤਾਂ ਜੋ ਨੌਜਵਾਨ ਦੇਖਣ ਤੇ ਉਹਨਾਂ ਨੂੰ ਵੀ ਪੰਜਾਬ ਪ੍ਰਤੀ ਪਿਆਰ ਪੈਦਾ ਹੋਵੇ ਤੇ ਪੰਜਾਬ ਦੇ ਵਿੱਚ ਹੀ ਕੁਛ ਕਰਕੇ ਦਿਖਾਉਣਾ। ਕੋਈ ਸਾਡੇ ਬਜ਼ੁਰਗ, ਸਾਡੇ ਭੈਣ ਭਰਾ ਜਿਹੜੇ ਇੰਨੇ ਇੰਨੇ ਤਕੜੇ ਇੰਜੀਨੀਅਰ ਹੈ, ਚੇਅਰਮੈਨ ਹੈ ਪੰਜਾਬ ਦੇ ਲੈਵਲ ਦੇ, ਲੁਧਿਆਣਾ ਲੈਵਲ ਦੇ, ਸੋ ਸਾਰੇ ਆਰਕੀਟੈਕਟ ਸਾਹਿਬਾਨ ਮਿਹਨਤ ਕਰ ਰਿਹਾ ਕਿ ਪੰਜਾਬ ਨੂੰ ਉੱਪਰ ਚੱਕਣਾ। ਤੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਐਗਜੀਬਿਸ਼ਨ ਤੇ ਪਹੁੰਚੋ ਤੇ ਤਾਂ ਹੀ ਤੁਹਾਨੂੰ ਸ਼ੌਂਕ ਪੈਦਾ ਹੋਊਗਾ। ਤੁਹਾਡੇ ਚੈਨਲ ਰਾਹੀਂ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਇਹ ਚੈਨਲ 'ਚ ਇੱਕ ਬੇਨਤੀ ਹੈ ਕਿ ਹਰ ਕਾਊਂਟਰ ਤੇ ਜਾਓ ਤੇ ਹਰ ਚੀਜ਼ ਦਿਖਾਓ ਜਿਹੜੀ ਨਵੀਂ ਬਣੀ ਤਕਨੀਕ ਤਿਆਰ ਹੋਈ।
ਸਰ, ਐਗਜ਼ੀਬਿਟਰਾਂ ਦੀ ਕਾਫੀ ਦੇਰ ਤੋਂ ਮੰਗ ਹੈ ਕਿ ਇੱਕ ਪਲੇਟਫਾਰਮ ਉਹਨਾਂ ਨੂੰ ਦਿੱਤਾ ਜਾਵੇ।
ਬਹੁਤ ਜਲਦੀ ਮੁੱਖ ਮੰਤਰੀ ਸਾਹਿਬ ਉਹ ਉਹਨਾਂ ਦੇ ਧਿਆਨ 'ਚ ਪਹੁੰਚ ਗਿਆ, ਬਹੁਤ ਜਲਦੀ ਦਿੱਤਾ ਜਾਊਗਾ।
ਸਰ, ਇੱਕ ਟੈਕਸ ਲਗਾਇਆ ਜਾ ਰਿਹਾ, ਵਪਾਰੀ ਜਿਹੜੇ ਇੰਡਸਟਰੀ ਵਾਲੇ ਆ, ਬਹੁਤ ਜ਼ਿਆਦਾ ਵਿਰੋਧ ਕਰ ਰਹੇ ਨੇ।
ਸਰਕਾਰ ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਹਿਸਾਬ ਨਾਲ ਚੱਲੂਗੀ। ਮੁੱਖ ਮੰਤਰੀ ਸਾਹਿਬ ਪਹਿਲਾਂ ਹੀ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਪਿਆਰ ਕਰਦੇ ਆ ਔਰ ਉਹਨਾਂ ਦੇ ਹਿਸਾਬ ਨਾਲ ਹੀ ਪੰਜਾਬ ਤਰੱਕੀਆਂ ਤੇ ਜਾ ਰਿਹਾ। ਇਹ ਵੀ ਉਹਨਾਂ ਦਾ ਜਿਹੜਾ ਮੁੱਦਾ ਲੋਕਾਂ ਦਾ, ਇਹਦਾ ਹੱਲ ਕੀਤਾ ਜਾਊ।
ਕਰੀਏ ਸ਼ੁਰੂ, ਬਸ ਖੋਲਣਗੇ ਆਪ ਹੀ।
ਹਾਂਜੀ ਸਰ, ਹਾਂਜੀ ਸਰ, ਕੀ ਨਾਮ ਤੁਹਾਡਾ?
Good evening, everyone. Uh, myself, Pritpal Singh Ahluwalia. I am Chairman, Indian Institute of Architects, Punjab Chapter and Director, Ludhiana Smart City. Today, it's a really matter of pride for us ਕਿ ਲੁਧਿਆਣਾ ਦੇ ਵਿੱਚ ਇੱਕ ਐਗਜ਼ੀਬਿਸ਼ਨ ਜਿਹੜੀ ਆਲਰੇਡੀ ਤਕਰੀਬਨ ਪਿਛਲੇ ਦਸ ਗਿਆਰਾਂ ਸਾਲ ਤੋਂ ਰੈਗੂਲਰ ਚੱਲ ਰਹੀ ਹੈ, ਉਹਦਾ I think ਇੱਕ ਬਾਰ੍ਹਵਾਂ ਐਡੀਸ਼ਨ ਜਿਹੜਾ ਹੈਗਾ ਉਹ ਲਗਾਇਆ ਗਿਆ, ਜਿਹਦੇ ਵਿੱਚ ਜਿੱਥੇ ਤਾਂ ਐਕਸਪੀਰੀਅੰਸ ਇੱਕ ਕੰਸਟਰਕਸ਼ਨ ਇੰਡਸਟਰੀ ਵਾਲਿਆਂ ਵਾਸਤੇ ਹੈ, ਉੱਥੇ ਨਾਲ ਦੀ ਨਾਲ ਜਿਹੜੇ ਪ੍ਰੋਫੈਸ਼ਨਲਸ ਨੇ ਉਹਨਾਂ ਲਈ ਵੀ ਕਾਫੀ ਚੀਜ਼ ਜਿਹੜੀਆਂ ਹੈ ਉਹ ਪਲਾਨ ਕੀਤੀਆਂ ਗਈਆਂ ਨੇ। ਇਹ ਇੱਕ ਪੰਜਾਬ ਲਈ ਇੱਕ ਇਹੋ ਜਿਹੇ ਉਪਰਾਲੇ ਰੈਗੂਲਰ ਹੋਣੇ ਬਹੁਤ ਜ਼ਰੂਰੀ ਨੇ ਤਾਂ ਕਿ ਜਿਹੜੀ ਲੋਕਲ ਇੰਡਸਟਰੀ ਹੈਗੀ ਆ ਆਪਣੀ, ਉਹ ਪ੍ਰਮੋਟ ਹੋ ਸਕੇ। ਲੋਕਾਂ ਨੂੰ ਜਿੱਥੇ ਲੋਕਲ ਇੰਡਸਟਰੀ ਹੈ, ਲੋਕਲ ਪ੍ਰੋਡਕਟਸ ਬਾਰੇ ਅਵੇਲੇਬਿਲਟੀ ਹੈਗੀ ਹੈ, ਉੱਥੇ ਮੈਂ ਇੱਥੇ ਦੇਖਿਆ ਕਿ ਕਾਫੀ ਪ੍ਰੋਡਕਟਸ ਜਿਹੜੇ ਨੇ, ਜਿਹੜੇ ਇੰਪੋਰਟ ਹੋ ਰਹੇ ਨੇ, ਉਹਨਾਂ ਦੀ ਐਗਜ਼ੀਬਿਸ਼ਨਸ ਵੀ ਇੱਥੇ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਸਾਰੇ ਜਿਹੜੇ ਇੰਪੋਰਟ ਹੁੰਦੇ ਨੇ ਪ੍ਰੋਡਕਟ, ਉਹਨਾਂ ਦੀਆਂ ਸਾਰੀਆਂ ਦੀ ਦੁਕਾਨਾਂ ਅਵੇਲੇਬਲ ਨਹੀਂ ਹੁੰਦੀਆਂ, ਸਾਨੂੰ ਪਤਾ ਨਹੀਂ ਹੁੰਦਾ ਕਿਹੜਾ ਕਿਹੜੀ ਦੁਕਾਨ ਤੇ ਅਵੇਲੇਬਲ ਹੈ, ਤੇ ਉਹ ਚੀਜ਼ਾਂ ਜਿਹੜੀਆਂ ਨੇ ਇੱਥੇ ਮਤਲਬ ਅਵੇਲੇਬਲ ਨੇ। ਜਿੱਥੇ ਅਗਰ ਆਪਾਂ ਨੂੰ ਇੱਕ ਛੋਟੀ ਜਿਹੀ ਪਾਈਪ ਬਾਰੇ ਐਕਸਪੀਰੀਅੰਸ ਮਿਲ ਰਿਹਾ, ਉੱਥੇ ਇੱਕ ਵੱਡੀ ਲਿਫਟ ਬਾਰੇ ਵੀ ਜਿਹੜਾ ਹੈ ਇੱਥੇ ਐਕਸਪੀਰੀਅੰਸ ਮਿਲ ਰਿਹਾ। ਇਹ ਇੱਕ ਬਹੁਤ ਵਧੀਆ ਗੱਲ ਹੈ। ਔਰ ਤਕਰੀਬਨ ਪ੍ਰੋਫੈਸ਼ਨਲਸ ਨੂੰ ਕਈ ਵਾਰ ਇਹ ਹੁੰਦਾ ਹੈ ਕਿ ਇੱਕ ਮਟੀਰੀਅਲ ਐਗਜ਼ੀਬਿਸ਼ਨ ਲਈ ਤਾਂ ਸਾਨੂੰ ਜਿਹੜਾ ਹੈ ਕਈ ਵਾਰ ਕੋਈ ਨਾ ਕੋਈ ਆ ਕੇ ਵੀ ਦੱਸ ਜਾਂਦਾ ਤਾਂ, ਪਰ ਉਹਦੇ ਵਾਸਤੇ ਇੱਕ ਕੌਂਸਲ ਆਫ ਆਰਕੀਟੈਕਚਰ the camp ਲਗਾਇਆ ਜਾ ਰਿਹਾ ਇੱਥੇ। ਇੱਕ ਪੈਰਾਮੈਟ੍ਰਿਕ ਡਿਜ਼ਾਈਨਸ ਦੇ ਉੱਤੇ ਜਿਹੜੀ ਹੈ ਉਹ ਇੰਡੀਅਨ ਇੰਸਟੀਚਿਊਟ ਆਫ ਆਰਕੀਟੈਕਟਸ ਵੱਲੋਂ ਇੱਕ ਪੰਜਾਬ ਚੈਪਟਰ ਵੱਲੋਂ ਬਹੁਤ ਵਧੀਆ ਇੱਕ ਵਰਕਸ਼ਾਪ ਕਰਾਈ ਜਾ ਰਹੀ ਹੈ, ਜਿੱਥੇ ਉਹਦੇ ਨਾਲ ਨਾਲ ਕੌਂਸਲ ਆਫ ਆਰਕੀਟੈਕਚਰ ਦੇ ਸੀਨੀਅਰ ਮੈਂਬਰਸ ਆ ਰਹੇ ਨੇ, ਵੂਮਨ ਸੀਨੀਅਰ ਆਰਕੀਟੈਕਟਸ ਦੀ ਪੈਨਲ ਡਿਸਕਸ਼ਨਸ ਨੇ। ਮਤਲਬ it is a bouquet of everything where we are having the product.
Response ਕਿੱਦਾਂ ਦਾ ਮਿਲ ਰਿਹਾ ਜੀ?
ਤੁਸੀਂ ਮੇਰੇ ਖਿਆਲ 'ਚ ਖੁਦ ਹੀ ਨਿਕਲ ਕੇ ਦੇਖਿਆ ਹੋਣਾ, ਅਸੀਂ ਮਤਲਬ ਪਹਿਲੇ ਦਿਨ ਇੰਨੀ ਫੁੱਟਫਾਲ ਤਕਰੀਬਨ ਜ਼ਿਆਦਾਤਰ ਐਗਜ਼ੀਬਿਸ਼ਨਸ ਘੱਟ ਦੇਖੀ ਹੈ, ਪਰ ਅੱਜ ਵੀ ਤਕਰੀਬਨ ਜੇ ਆਪਾਂ ਕਹੀਏ ਜੇ ਧੱਕਾ ਤਾਂ ਨਹੀਂ ਪਿਆ ਕਿਉਂਕਿ ਮੈਨੇਜਮੈਂਟ ਬਹੁਤ ਅੱਛੀ ਸੀ, ਪਰ ਫੁੱਟਫਾਲ ਮੈਨੂੰ ਲੱਗਦਾ ਕੋਈ ਪੰਜ ਤੋਂ ਦਸ ਹਜ਼ਾਰ ਦੇ ਵਿੱਚ ਤੋਂ ਜ਼ਿਆਦਾ ਜ਼ਿਆਦਾ ਅੱਜ ਹੋ ਗਈ ਹੋਣੀ, ਤੇ ਹਲੇ ਟਾਈਮ ਪਿਆ, ਤੇ ਮੈਨੂੰ ਲੱਗਦਾ ਹੈ ਕਿ ਘੱਟ ਤੋਂ ਘੱਟ ਪੰਜਾਹ ਹਜ਼ਾਰ ਤੋਂ ਉੱਤੇ ਬੰਦਾ ਜਿਹੜਾ ਹੈਗਾ ਇੱਥੇ ਆਏਗਾ। ਤੇ ਆਰਕੀਟੈਕਟਸ ਨੂੰ ਦੇ ਵਿੱਚ ਵੀ ਕਾਫੀ ਜ਼ਿਆਦਾ ਮਤਲਬ ਇਸ ਚੀਜ਼ ਦਾ ਮਤਲਬ ਰੁਝਾਨ ਹੈਗਾ ਕਿ ਆਪਾਂ ਉੱਥੇ ਜਾਣਾ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹ ਮੈਸੇਜ ਹੈ ਜੀ ਕਿ ਆਪਣੀ ਇੱਕ ਕ੍ਰੀਏਟਿਵ ਬਿਲਡਿੰਗ ਬਣਾਉਣ ਵਾਸਤੇ ਜਾਂ ਇੱਕ ਪ੍ਰੋਡਕਟ ਦੀ ਨੌਲੇਜ ਲੈਣ ਵਾਸਤੇ ਜਾਂ ਟਾਈਮ ਔਰ ਜਿਹੜਾ ਬਜਟ ਦੀ ਮੈਨੇਜਮੈਂਟ ਵਾਸਤੇ ਅਗਰ ਤੁਸੀਂ ਕੋਈ ਵੀ ਕੰਸਟਰਕਸ਼ਨ ਕਰ ਰਹੇ ਹੋ ਤਾਂ ਇਸ ਐਗਜ਼ੀਬਿਸ਼ਨ 'ਚ ਜ਼ਰੂਰ ਆਓ। ਅਗਰ ਨਹੀਂ ਵੀ ਕਰ ਰਹੇ ਤਾਂ ਵੀ ਆਓ, ਤਾਂ ਕਿ ਕਿਸੇ ਨਾ ਕਿਸੇ ਟਾਈਮ ਤੁਹਾਨੂੰ ਇਸ ਚੀਜ਼ ਦਾ ਬਹੁਤ ਲਾਹਾ ਮਿਲੇਗਾ ਕਿ ਸਾਨੂੰ ਕੀ ਡਿਵੈਲਪਮੈਂਟਸ ਹੋ ਰਹੀਆਂ ਨੇ, ਕੀ ਨਵੇਂ ਨਵੇਂ ਪ੍ਰੋਡਕਟ ਕੰਸਟਰਕਸ਼ਨ ਇੰਡਸਟਰੀ 'ਚ ਆ ਰਹੇ ਨੇ। ਜਦ ਤੱਕ ਆਪਾਂ ਦੇਖਾਂਗੇ ਨਹੀਂ, ਉਹਦੇ ਬਾਰੇ ਪਤਾ ਨਹੀਂ ਲੱਗੇਗਾ ਸਾਨੂੰ। ਹੁਣ ਮੇਰੇ ਖਿਆਲ ਦੇ ਵਿੱਚ ਰਾਜਸਥਾਨ, ਦਿੱਲੀ ਜਾਂ ਐਡੀ ਦੂਰ ਦੂਰ ਜਾਣ ਦੀ ਲੋੜ ਨਹੀਂ ਹੈ। ਇਹ ਸਾਰਾ ਕੁਝ ਤੁਹਾਨੂੰ ਇਹ ਤਕਰੀਬਨ ਤਕਰੀਬਨ ਸੋਲਾਂ ਏਕੜ ਦਾ ਜਿਹੜਾ ਗਰਾਊਂਡ ਹੈ, ਇਹਦੇ ਵਿੱਚ ਸਾਰਾ ਕੁਝ ਮਿਲੇਗਾ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਇੱਕ ਖਾਸੀਅਤ ਦੱਸਦਾ, ਮੈਨੂੰ ਢਿੱਲੋਂ ਸਾਹਿਬ ਨੇ ਦੱਸੀ, ਪੰਜ ਛੇ ਏਕੜ ਦੀ ਪਾਰਕਿੰਗ ਹੈ ਇੱਥੇ, ਤਾਂ ਕਿ ਤੁਹਾਨੂੰ ਵੇਟਿੰਗ ਨਹੀਂ ਹੈ, ਕੋਈ ਰਸ਼ ਦੇ ਵਿੱਚ ਬਹੁਤ ਜ਼ਿਆਦਾ ਕੋਈ ਦਿੱਕਤ ਨਹੀਂ ਆਏਗੀ। ਤਾਂ ਆਪਾਂ ਨੂੰ ਇਹ ਓਪਰਚੁਨਿਟੀ ਜਿਹੜੀ ਹੈਗੀ ਹੈ ਉਹਨੂੰ ਯੂਜ਼ ਕਰਨਾ ਚਾਹੀਦਾ।
ਠੀਕ ਹੈ ਸਰ, thank you.